ਪੁਲਿਸ ਵੱਲੋਂ ਲਗਾਤਾਰ ਹੀ ਸਖਤੀ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਤੇ ਕਿਹੜੀ ਉਪਲਬਧੀ ਅੱਜ ਹਾਸਲ ਹੋਈ?
ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਅਹ, ਨਸ਼ਾ ਜਿਹੜੀ ਤਸਕਰੀ ਕਰਦੇ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ ਤੇ ਜਿਹਦੇ ਤਹਿਤ ਥਾਣਾ ਧਾਰੀਵਾਲ 'ਚ ਹੀ ਜਦੋਂ ਤੋਂ ਅਸੀਂ ਇੱਕ ਤਰੀਕ ਤੋਂ ਆਪਣੇ ਸ਼ੁਰੂ ਕੀਤਾ, ਉਦੋਂ ਸਰਚ ਆਪਰੇਸ਼ਨ ਕੀਤਾ ਸੀ। ਉਦੋਂ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ, ਦੋ ਸੀਗੇ। ਇਹਨਾਂ ਜਸਬੀਰ ਤੇ ਪਹਿਲਾਂ ਕਰੀਬ ਛੇ ਸੱਤ ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ, ਉੱਤੇ ਦਸ ਪਰਚੇ ਸੀਗੇ ਐਨਡੀਪੀਐਸ ਦੇ। ਉਹਨਾਂ ਨੂੰ ਅਸੀਂ ਅਹ, ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ। ਉਸ ਤੋਂ ਬਾਅਦ ਛੇ ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬੜਾ ਪੁਰਾਣਾ ਪੀਓ ਸੀਗਾ, ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਆ ਇਸਲਾਮ ਮਸੀਹ, ਇਹਦੇ ਲੰਬੜ ਹੈ, ਉਹਦੇ ਖਿਲਾਫ ਕਰੀਬ ਪੰਦਰਾਂ ਮੁਕੱਦਮੇ ਦਰਜ ਨੇ। ਉਹਨੂੰ ਅਸੀਂ ਐਨਡੀਪੀਐਸ 'ਚ ਅਰੈਸਟ ਕੀਤਾ।
ਸਰ, ਕੀ ਕੀ ਬਰਾਮਦ ਹੋਈ ਉਹਦੇ ਕੋਲੋਂ?
ਉਹਦੇ ਕੋਲ ਕੱਲ ਪੰਜ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਸਾਡੀ ਉਹ ਚੱਲ ਰਹੀ ਹੈ ਪੁੱਛਗਿੱਛ, ਇਹ ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ ਹੈ, ਉਹਦੀ ਤਫਤੀਸ਼ ਜਾਰੀ ਹੈ।
ਸਰ, ਕਿੰਨੇ ਪਰਚੇ ਦਰਜ ਹੋਏ ਪਹਿਲਾਂ?
ਇਹਦੇ ਤੇ ਪੰਦਰਾਂ ਪਰਚੇ ਦਰਜ ਨੇ ਜੀ ਐਨਡੀਪੀਐਸ ਦੇ।
ਜਿਹੜੇ ਪਹਿਲੇ ਬੰਦੇ ਫੜਿਆ, ਉਹਨਾਂ ਦਾ ਸਰ ਬੈਕਵਰਡ ਦੱਸਿਆ ਵੀ ਕਿੱਥੋਂ ਉਹਨਾਂ ਖਰੀਦ ਕੇ ਲਿਆਂਦੀ ਕੀ ਹੈ?
ਹਾਂਜੀ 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 ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ, ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਵੀ ਅਗਲੀ ਹੈਗੀ ਹੈ ਸਾਡੀ ਕਾਰਵਾਈ ਚੱਲ ਰਹੀ ਹੈ।
ਸਰ, ਅੱਜ ਕੋਈ ਟਰੈਵਲ ਏਜੰਟ ਵੀ ਜਿਹੜਾ ਭਗੌੜਾ ਹੈਗਾ, ਉਹ ਵੀ ਧਾਰੀਵਾਲ ਪੁਲਿਸ ਨੇ ਗ੍ਰਿਫਤਾਰ ਕੀਤਾ।
ਹਾਂਜੀ, ਇਹ ਆਪਣੇ ਸੰਜੇ ਤਲਵਾਰ ਹੈ ਜੀ, ਇਹਨੇ ਆਪਣਾ ਚੌਦਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕ- ਕਾਫੀ ਦੇਰ ਤੋਂ ਬਚਿਆ ਚੱਲਿਆ ਆ ਰਿਹਾ ਪੁਲਿਸ ਦੀ ਗ੍ਰਿਫਤ ਤੋਂ। ਇਹਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਹੈ, ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ।
ਸਰ, ਭਵਿੱਖ ਵਿੱਚ ਵੀ ਇਦਾਂ ਹੀ ਰਹੇਗੀ ਆਪਣੀ?
ਇਹ ਹਾਂਜੀ, ਇਹ ਸਪੈਸ਼ਲ ਡਰਾਈਵ ਜਿਹੜੀ ਆ ਇਹ ਅ, ਜਾਰੀ ਰਹੇਗੀ ਜੀ। ਇਹ ਮਤਲਬ ਇਹ 'ਚ ਹੋਰ ਵੀ ਜਿਹੜੀ ਆ ਅਗਾਂਹ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ, ਇਹਨਾਂ ਦੇ ਖਿਲਾਫ ਜੋ ਜੋ ਵੀ ਸਖਤ ਕਾਰਵਾਈ ਬਣਦੀ ਹੈ ਉਹਦੀ ਉਹ ਕੀਤੀ ਜਾਵੇ।
ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਪਬਲਿਕ ਨੂੰ ਤੇ ਜਿਹੜਾ ਦੇਖੋ ਮੈਸੇਜ ਬਾਰ-ਬਾਰ ਆਪਾਂ ਪਹਿਲਾਂ ਵੀ ਇਹੀ ਹੈ ਕਿ ਸਾਡੀ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਪਬਲਿਕ ਦਾ ਸਹਿਯੋਗ ਜਿਹੜਾ ਵਾ ਉਹ ਮਤਲਬ ਬੜਾ ਜ਼ਰੂਰੀ ਹੈ ਜੀ। ਜੇ ਆਪਾਂ ਕਿਸੇ ਜਿਹੜੀ ਕੋਈ ਸਮਾਜ 'ਚ ਕੁਰੀਤੀਆਂ ਨੇ, ਉਹਨਾਂ ਦੇ ਅਸੀਂ ਕਾਰਵਾਈ ਕਰਨੀ ਹੈ ਜਾਂ ਉਹ ਤੋਂ ਕਰਦੇ ਆ, ਤਾਂ ਉਹਨਾਂ ਦਾ ਉਹਨਾਂ ਦੀ ਇਨਫੋਰਮੇਸ਼ਨ, ਉਹਨਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ ਤੇ ਅਪੀਲ ਹੈ ਕਿ ਸਾਨੂੰ ਸਹਿਯੋਗ ਕਰਨ।
ਕੁਝ ਜਿਹੜੇ ਬਿਨਾਂ ਨੰਬਰਾਂ ਤੋਂ ਵਹੀਕਲ, ਮੋਟਰਸਾਈਕਲ ਵਗੈਰਾ ਜਾਂ ਹੋਰ ਇਹੋ ਜਿਹੇ ਛੋਟੇ ਜਿਹੇ ਅਹ, ਸਾਧਨ ਆਮ ਦੇਖੇ ਜਾਂਦੇ ਧਾਰੀਵਾਲ 'ਚ, ਉਹਦੇ ਲਈ ਕੀ ਸਖਤ ਕਾਰਵਾਈ?
ਨਹੀਂ, ਬਿਨਾਂ ਨੰਬਰੀ ਤੋਂ ਤੇ ਜਦੋਂ ਵੀ ਸਾਡੀ ਸਪੈਸ਼ਲ ਨਾਕਾਬੰਦੀ ਲੱਗਦੀ ਹੈ, ਸਾਡਾ ਫੋਕਸ ਹੀ ਹੁੰਦਾ ਕਿ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ। ਦੂਜੇ ਤੇ ਚਲੋ ਅਸੀਂ ਘੱਟ ਵਾਰ ਫੋਕਸ ਹੈ ਵੀ ਇਹਨਾਂ ਦੇ ਇਹ ਦੋ ਚੀਜ਼ਾਂ ਸਾਡਾ ਫੋਕਸ ਹੁੰਦਾ ਜੀ। ਉਹਨਾਂ ਦੇ ਪ੍ਰੋਪਰ ਜਿਹੜਾ ਜਿਹਦੇ ਕੋਲ ਪੇਪਰ ਹੀ ਨਹੀਂ, ਉਹ ਤੇ ਆਪਣੇ ਥਾਣੇ ਲਿਆ ਕੇ ਬਾਉਂਡ ਕਰੀਦਾ ਜੀ। ਬਾਕੀ ਦੇ ਜੋ ਵੀ ਚਲਾਨ ਹੈ ਉਹ ਚਲਾਨ ਕਰੀਦੇ।
ਜਿਹੜੇ ਸਾਰੇ ਅਹ, ਫਰਜ਼ੀ ਟਰੈਵਲ ਏਜੰਟ ਵਾ, ਉਹਨਾਂ ਤੇ ਕੋਈ ਅਹ, ਕਾਰਵਾਈ ਰੂਟੀਨ ਵਾਈਜ਼ ਕੀਤੀ ਜਾ ਰਹੀ ਹੈ?
ਨਹੀਂ, ਰੂਟੀਨ ਵਾਈਜ਼ ਕਿਉਂ ਅਹ, ਜਿਹੜੀ ਮਤਲਬ ਸਪੈਸ਼ਲ ਜੇ ਕੋਈ ਸਾਡੇ ਕੋਲ ਜਦੋਂ ਵੀ ਕੋਈ ਕੰਪਲੇਂਟ ਆਉਂਦੀ ਹੈ ਜੀ, ਜੋ ਅਹ, ਬਣਦੀ ਕਾਰਵਾਈ ਤੁਰੰਤ ਕਰਦੇ।